ਬਹੁਤ ਬੜੀ ਸਫਲਤਾ ਮਿਲੀ ਹੈ ਕੀ ਇਹਦੀ ਡਿਟੇਲ ਇਹਦੇ ਵਿੱਚ ਕੱਲ ਜਦੋਂ ਮੈਂ ਜਵਾਈ ਨਹੀਂ ਕੀਤਾ ਸੀ ਉਦੋਂ ਇੱਕ ਸਾਡਾ ਸਾਂਝਾ ਆਪਰੇਸ਼ਨ ਹੋਇਆ ਨਾਰੋਟਕ ਸੱਲ ਦੇ ਨਾਲ ਜਿਹਦੇ ਵਿੱਚ ਇੱਕ ਕਾਮਲਤਾ ਬਸਿਕਾ ਗੁਡਾਸਪੁਰ ਰੋਡ ਤੇ ਹੀ ਹੈਗਾ ਤੇ ਉੱਥੇ ਤਰਨਿੰਦਰ ਸਿੰਘ ਜਿਹੜਾ ਹੈਗਾ ਆਪੀ ਦਾ ਬਚ ਲਾਂਦਾ ਸੀ ਜਿਹੜਾ ਕਿ ਪੁੱਕੀ ਦਾ ਕੰਮ ਕਰਦਾ ਸੀ ਜਿਹਦੇ ਕੋਲ ਅਸੀਂ ਦੋ ਪੁੱਕੀ ਤੇ 2000 ਰੁਪਏ ਆ ਇਹ ਕੁਛ ਉਹ ਪੈਸੇ ਜਿਹੜੇ ਹੈਗੇ ਆ ਡਰੱਗ ਮੰਨੀ ਜਿਹੜੀ ਅਸੀਂ ਅ ਰਿਕਵਰ ਕੀਤੀ ਹੈਗੀ ਆ ਮੈਡਮ ਇਹਨੂੰ ਕੁਛ ਇਹ ਪਤਾ ਲੱਗਾ ਕਿ ਇਥੋਂ ਲੈ ਕੇ ਆਉਂਦਾ ਸੀ ਜਾਂ ਅੱਗੇ ਕਿੱਥੇ ਸਪਲਾਈ ਕਰਦਾ ਸੀਗਾ ਕੋਈ ਇਹ ਦੀ ਜਾਂਚ ਕਰ ਰਹੇ ਹੋ ਹਾਂਜੀ ਇਹਦੀ ਕਰ ਵੀ ਰਹੇ ਹਾਂ ਜਾਂਸ ਇਹ ਐਕਚੁਅਲੀ ਇਹਦਾ ਟੰਬਾ ਹੈਗਾ ਸੀ ਜਦੋਂ ਇਹ ਟਰੱਕਾਂ ਵਾਲੇ ਆਉਂਦੇ ਸੀਗੇ ਕੋਈ ਇਹਦੇ ਕੋਲੋਂ ਆ ਕੇ ਲੈਂਦੇ ਸੀ ਤੇ ਇਹਦੇ ਚਾਵ ਗਾਰਾਜ ਪਾਕੇ ਉਹਨਾਂ ਨੂੰ ਜਿਹੜੇ ਦਿੰਦਾ ਸੀ ਲੱਕ ਵਾਲੇ ਗਾਂ ਕੋਈ ਸੀਗੇ ਜਿਹੜੇ ਉਹ ਦੇਖ ਕੇ ਜਾਂਦਾ ਸੀ ਇਹਨੂੰ ਪਰ ਅਹੀਂ ਉਹ ਆਇਡੈਂਟੀਫਾਈ ਕਰ ਰਹੀਆਂ ਜੀ ਇਹ ਡਿਮਾਂਡ ਲੈ ਪਹਿਲਾਂ ਇਹ ਤਾਂ ਪਰਚੇ ਆ ਗਿਆ ਜੀ ਇਹਦਾ ਨਹੀਂ ਇਹਦੇ ਤੇ ਆ ਜੀ ਨਹੀਂ ਫਿਰ